ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆ ਕਰਾਹ ਫੇਰਨ। ਇਹ ਲਾਗੇ ਪੰਮੇ ਨੇ ਪੈਲੀ ਪਟਾਈ ਸੀ ਤੇ ਉਹ ਆਂਦਾ ਇਹ ਪੱਧਰੀ ਕਰਨੀ ਆ, ਤੇ ਪੈਲੀ ਹੈ ਥੋੜੀ ਜਿਹੀ ਗਿੱਲੀ ਆ, ਵਾਹੁਣੀ ਪੈਂਦੀ, ਬਹਿ ਜਾਂਦੀ ਆ। ਉਹ ਫੇਰ ਕਰ ਫਿਰ ਜਾਂਦਾ, ਫੇਰ ਬਹਿ ਜਾਂਦੀ, ਗਿੱਲੀ ਪੈਲੀ ਆ। ਆਏ ਆ ਫੇਰਨ ਕਾਲੂ ਦੇ ਟਰੈਕਟਰ ਮਗਰ ਆਇਆ ਕਰਾਹ ਅੱਜ। ਤੇ ਇਹਦੀ ਐਵਰੇਜ ਚੈੱਕ ਕਰਦੇ ਆ। ਇਹ ਛੇ ਸੌ ਪੰਜਾਹ, ਉਹ ਤੇਲ ਥੋੜਾ ਵੱਧ ਖਾਂਦਾ ਆ। ਉੱਚੀ ਨੀਵੀਂ ਬੜੀ ਪੈਲੀ, ਅਜੇ ਪੁੱਟਣ ਦੇ ਆ ਨਾਲ ਨਾਲ। ਇੱਧਰ ਪੈਲੀ ਅਜੇ ਪੁੱਟਣ ਦੇ ਆ, ਵਿੱਚ ਹੀ ਨਾਲ ਹੀ ਕਰਾਹ ਫੇਰਨ ਦਿਆ। ਪੁੱਟ ਕੇ ਉਹ ਨਾਲ ਨਾਲ ਵਿੱਚ ਸੁੱਟੀ ਜਾਂਦਾ। ਇੱਧਰ ਨੂੰ ਤਵੀਆਂ ਫੇਰੀਆਂ ਕਿੰਨੀ ਯਾਰ, ਫੇਰ ਫੇਰ ਦਈਦਾ, ਫੇਰ ਮਿੱਟੀ ਤੁਰਦੀ ਗਾਂ। ਥੋੜੀ ਜਿਹੀ ਹਵਾ ਲੱਗੀ ਜਾਂਦੀ ਨਾਲੇ ਪੈਲੀ ਨੂੰ ਤੇ ਹੋਈ ਜਾਂਦੀ ਪੱਧਰੀ ਆ। ਚੱਲੀ ਆ ਨੁੱਕਰ ਨੀਵੀਂ ਆ ਤੇ ਉਧਰੋਂ ਸੁੱਟਦੇ ਲੱਗਾ ਪੰਮਾ। ਨਾਲ ਮਸ਼ੀਨ ਡਈ ਆ ਪਟੇ ਵਾਲੀ। ਘਾਹ ਇਧਰ ਆਹ ਬੰਨਾ ਇਧਰੋਂ ਆਂਦਾ ਉੱਚਾ ਕਰ ਦਿੰਦੇ ਆ। ਕਾਲੂ ਨੂੰ ਡਾਇਆ ਆ, ਕਾਲੂ ਨੂੰ ਅਜੇ ਜਾਚ ਨਹੀਂ ਪੂਰੀ ਤੇ ਉਸ ਤਰ੍ਹਾਂ ਹੀ ਲਈ ਫਿਰਦਾ ਆ, ਭਰ ਜਾਂਦਾ ਠੀਕ ਆ, ਨਹੀਂ ਭਰਦਾ ਤੇ ਕਹਿੰਦਾ ਨਹੀਂ। ਉਹ ਪੂਰਾ ਹਿਸਾਬ ਨਹੀਂ ਹੈਗਾ, ਤਾਂ ਕਰਨਾ ਤਾਂ ਕਰਨਾ। ਠੀਕ ਆ, ਇਧਰੋਂ ਹੋ ਹੀ ਗਈ ਪੱਧਰੀ, ਸਾਰੇ ਇਧਰੋਂ ਲੱਗਣ ਦਿਆ ਕਰਾ। ਉਹ ਬੰਨਾ ਥੋੜਾ ਜਿਹਾ ਉੱਚਾ ਜਾਂ ਕਾਲੂ ਨੇ ਟਰੈਕਟਰ ਨਵਾਂ ਹੀ ਲਿਆ, ਉਹਦਾ ਰੀਪਰ ਤੋਂ ਚਲਾਇਆ ਸੀ। ਰੀਪਰ ਤੋਂ ਵੀ ਇਹ ਤੇਲ ਘੱਟ ਖਾਂਦਾ ਉਹਦੇ ਨਾਲ, ਪਰ ਇਹ ਟਾਈਮ ਥੋੜਾ ਵੱਧ ਲਾ ਦਿੰਦਾ। ਇਹ ਉਹ ਅੱਠ ਵਜੇ ਤੱਕ ਭਰ ਜਾਂਦਾ ਟਰਾਲੀਆਂ ਵੀਹ ਇੱਕੀ। ਇਹ ਰਾਤ ਗਿਆਰਾਂ ਬਾਰਾਂ ਵਜੇ ਆ ਜਾਂਦਾ, ਇਹ ਵੀ ਇੱਕੀ ਟਰਾਲੀਆਂ ਭਰਨੀਆਂ। ਟਾਈਮ ਥੋੜਾ ਜਿਹਾ ਵੱਧ ਲੈਂਦਾ। ਇਸ ਤਰ੍ਹਾਂ ਇਸ ਤਰ੍ਹਾਂ ਕੰਮ ਵਧੀਆ ਭਰ ਜਾਂਦਾ। ਇਹ ਬੰਨਾ ਥੋੜਾ ਨੀਵਾਂ ਠੀਕ ਆ, ਚੱਲੀ ਜਾਣ ਡਿਆ। ਚਲੋ ਮੈਂ ਕਿਹਾ ਨਹੀਂ ਬਣਾ ਲਿਆ ਉਹਨਾਂ ਨੂੰ, ਚਲੋ ਬਣਾ ਲੈਂਦੇ ਆ। ਸਮਾਂ ਢਾਈ ਜਾਂਦਾ ਤੇ ਗਾਂ ਸਮਾਂ ਸੁੱਟ ਦਿੰਦਾ ਲੱਗਾ ਢਾਹ ਢਾਹ ਥੱਲੇ ਤੇ ਗਾਈਆਂ।
ਯਾਰਾ ਸਾਰੇ ਪੋਜੇ ਪਾਉਂਦੇ ਨੇ ਪਾਣੀ।
ਕਿਉਂ
ਆਹੋ, ਤੇ ਜਾਣਕਾਰੀ ਕਰਕੇ ਪਟਾ ਕੇ ਪੈਲੀ ਹੁਣ ਪਛਤਾਉਂਦਾ ਵੇਂਦਾ ਤਾਂ ਵੀ ਹਿਸਾਬ ਇੱਥੇ ਮੱਛੀ ਪੈਣੀ ਆ ਜੀ।
ਤੁਹਾਡੇ ਤੁਹਾਡੇ ਪੋਜ ਪਾ ਦਿੰਦੇ ਆ, ਝੋਨਾ ਨਹੀਂ ਵਢਾਉਂਦੇ ਤੁਸੀਂ? ਨਹੀਂ ਨੀਵੀਂ ਕਰਾਉਣੀ?
ਨਹੀਂ ਉਹ ਭਰਾ ਕੇ ਰੱਬ ਰੱਬ ਕਰ।
ਨਹੀਂ, ਤੁਸੀਂ ਵੀ ਕਰਾ ਲਓ ਨੀਵੀਂ।
ਆਹ ਕੁੜੀ ਹਵਾ, ਮੈਂ ਤੇ ਸ਼ੁਕਰ ਕੀਤਾ, ਆਹ ਕੁੜੀ ਹਵਾ ਚਾਲੀਆਂ ਕਿੱਲੇ ਦਾ ਪਾਣੀ ਮੇਰੀ ਪੈਲੀ ਨਹੀਂ ਉਹ ਸਭ ਵਿੱਚ ਵੱਟ ਤੋੜਦਾ ਸੀ।
ਕੀ ਹੁਣ ਤੁਹਾਡੇ ਪਾਈ ਦਾ ਇੱਧਰ ਨੂੰ ਆਇਆ ਕਰੂਗਾ।
ਹੁਣ ਸਾਡਾ ਇੱਧਰ ਜਾਇਆ ਕਰੂਗਾ। ਹੁਣ ਉੱਥੇ ਪਾਉਣੇ ਆੜ ਜਿਹੜਾ ਹਾਂ, ਤੇਰਾ ਨੀਂਦਾ ਪਾਣੀ ਤੇਰੀ ਪੈਲੀ ਸੁੱਟਾਂਗੇ, ਇਹ ਇੱਧਰ ਨਹੀਂ ਆਉਣ ਦਿੰਦੇ ਵੀਰ।
ਹਾਂ,
ਹਾਂ, ਆਹ ਕੁੜੀ ਹਵਾ ਮੇਰੇ ਤਿੰਨ ਤਿੰਨ ਕਿੱਲੇ ਕਣਕ ਭਰ ਛੱਡਦਾ ਹੁੰਦਾ ਸੀ।
ਉਹਨੇ ਚੜਾ ਦਿਆ ਕਰਨਾ ਤਾਂ ਥੱਲਿਓਂ ਪਾਣੀ ਤੁਹਾਡੀ ਪੈਲੀ 'ਚ ਵੇਖਿਓ,
ਹੂੰ, ਇਹਦਾ ਚੜੂਗਾ ਤਾਂ ਪਤਾ ਫੇਰ ਹੀ ਲੱਗੂਗਾ।
ਉਹਨੇ ਚੜਾ ਦਿਆ ਕਰਨਾ ਤਾਂ ਹੀ।
ਜਦ ਸਿੱਧੂ ਦਾ ਸੇਵਾ ਪਾਣੀ ਕਰੂਗਾ ਤੇ ਫੇਰ ਭੈਣ ਨਿਕਲ ਲਵੇ। ਜਦ ਸਿੱਧੂ ਵੀ ਬੜਾਈ ਤੇ ਪਾਵੇ ਪਿਆਵੇ ਕੋਈ।
ਹਾਂ, ਨਹੀਂ ਜਨਾ ਥੋੜੀ ਉੱਚੀ ਰੱਖਦਾ ਨਾ ਉਹਦੀ ਨਹੀਂ, ਇਹਦੇ ਬਰਾਬਰ ਸਾਬੇ ਦੇ ਬਰਾਬਰ ਜੇ ਰੱਖਦਾ ਨਾ,
ਹਾਂ, ਇੱਥੇ ਆ, ਇੱਥੇ
ਜ਼ਿਆਦਾ ਉਹਨੇ ਕਰਾਤੀ, ਜ਼ਿਆਦਾ ਨੀਵੀਂ ਕਰਾਤੀ ਇਹਨੇ। ਠੀਕ ਆ ਜੀ, ਫੇਰ ਬਣਾਉਂਦੇ ਜੀ। ਹੋ ਗਈ ਜੀ ਪੱਧਰੀ ਪੈਲੀ। ਬਾਕੀ ਥੋੜੀ ਬਹੁਤੀ ਸਵੇਰੇ ਕਰਾਂਗੇ ਸੁੱਕ ਜੀ, ਮਿੱਟੀ ਗਿੱਲੀ ਜੀ ਆ, ਉਹ ਨਾਲੇ ਬੰਨਾ ਚੁੱਕ ਲੈਣਗੇ, ਉਹ ਡੇ ਚੁੱਕਣ, ਉਹ ਵੀ ਫਿਰ ਵਿੱਚ ਲਾ ਲੈਣਗੇ। ਲਾਗੇ ਪੰਜ ਘੰਟੇ ਲੱਗ ਗਏ ਆ, ਪਰ ਬਣ ਗਈ ਪੈਲੀ ਵੀ, ਤੇ ਨੀਵੇਂ ਬੜਾ ਸੀ, ਉਹ ਰਹਿ ਗਈ ਅਜੇ ਚੁੱਕਣ ਵਾਲੀ, ਉਹ ਚੁੱਕਣਗੇ ਤੇ ਉਹ ਚਲੋ ਜਾਣਾ ਸੀ ਮੈਂ ਦਰਬਾਰ ਸਾਹਿਬ ਦਿਹਾੜੀ ਵੇਖਣ, ਹੁਣ ਸਵੇਰੇ ਕਰਾਂਗੇ। ਹੁਣ ਆਹ ਇੱਥੇ ਪੱਠੇ ਬੀਜਣੇ ਇੱਕ ਨੇ, ਅੱਧਾ ਕਿੱਲਾ ਉਹਦਾ ਉਹਦਾ ਫੇਰ ਦਿੰਦੇ ਹਾਂ, ਉੱਥੇ ਜਾ ਕੇ ਫੇਰਦੇ ਹਾਂ। ਹੋ ਗਈ ਗਿੱਲੀ ਵੀ ਪੈਲੀ ਜੀ, ਟਾਈਮ ਵੱਧ ਲੱਗਾ ਫੇਰਨੇ ਪੈਂਦੀਆਂ ਤਵੀਆਂ ਘੜੀ ਮੁੜੀ ਰਹਿ ਜਾਂਦੀ। ਬਾਕੀ ਠੀਕ ਆ, ਉੱਥੇ ਜਾ ਕੇ ਸੋਚਦੇ ਹਾਂ ਘੰਟਾ ਕੁ ਲੱਗਣਾ ਉੱਥੇ, ਅੱਧਾ ਕਿੱਲਾ ਹੈ ਉੱਥੇ। ਤਾਂ ਚੁੱਕ ਲਾ ਹੋਰ, ਤਾਂ ਚੁੱਕ ਹੋਰ ਇਹਨੂੰ। ਠੀਕ ਆ ਜੀ, ਚੱਲਦੇ ਹਾਂ ਉੱਥੇ ਉਹ ਕੋਠੀ ਦੇ ਪਰਲੇ ਬੰਨੇ ਜਗ੍ਹਾ।
ਠੀਕ ਹੈ, ਚੱਲਦਾ ਕੰਮ ਵਧੀਆ।
ਆਏ ਆ ਜੀ ਹਵੇਲੀ 'ਚ ਦੀਵੇ ਬਾਲਣ ਆਏ ਆ। ਇੱਕ ਦੋ ਹਵੇਲੀ 'ਚ ਰੱਖ ਦੇ ਗਏ ਆ। ਦੀਵਾਲੀ ਤਿਆਰ ਕਰਨ ਨਹੀਂ ਮੈਂ ਡਏ ਆ ਦੀਵੇ, ਚਲੋ ਰੱਖ ਲਈਦੇ ਆ। ਡਏ ਪਟਾਕੇ ਚਲਾਉਣ ਚੱਲਣ। ਬਲਬ ਲਾਉਣਾ ਹਵਾ ਲੱਗਦਾ ਲਾਈਟ। ਰਾਜ ਦਿਆ ਦੀਵੇ ਬਾਲਣ। ਹੂੰ ਬਾਲ ਤੇ ਰਾਜ ਨੇ।
ਹੂੰ।
ਹਾਂ, ਉੱਥੇ ਰੱਖ ਦੇ, ਬੱਚੇ ਤੇ ਰੱਖ ਦੇ ਪਾਣੀ ਵਾਲੇ ਤੇ।
ਮੈਂ ਟੁੱਟ ਗਈ।
ਇਹ ਟੁੱਟੀ ਕੋਈ ਨਹੀਂ ਪਹਿਲਾਂ ਹੀ। ਬੱਚੇ ਤੇ ਰੱਖ ਦੇ ਪਾਣੀ ਵਾਲੇ ਤੇ। ਉੱਥੇ ਉੱਧਰ ਰੱਖ ਦੇ। ਹਾਂ, ਉੱਥੇ ਗੇ- ਗੇਟ ਤੇ ਰੱਖ ਦਿਓ, ਗੇਟ ਤੇ ਉਹ ਸਾਈਡ ਜੀ ਤੇ ਰੱਖ ਦੇ। ਇੱਥੇ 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 ਰੱਖ ਦੇ, ਆਵੇ ਇੱਥੇ ਰੱਖ ਦੇ ਕੋਈ ਗੱਲ। ਹੋਰ ਆ ਜੀ, ਉਹਨਾਂ ਚੜਾਇਆ ਤਾਂ ਨੂੰ ਭਕਾਨਾ ਜਿਹਾ ਓਏ, ਕੀ ਇਹਨੂੰ ਆਂਦੇ ਆ?
ਪੈਰਾਸੂਟ।
ਪੈਰਾਸੂਟ ਚੜਾਇਆ, ਪੈਰਾਸੂਟ ਜਾਂਦਾ ਤਾਂ ਨੂੰ। ਵਾਹ, ਬਾਲ ਤੇ ਦੀਵੇ ਤੇ ਪਾਣੀ ਵਾਲੇ ਚ ਬੱਚੇ ਤੇ ਰੱਖਦੇ ਤੇ ਫਿਰ ਰੱਖ ਬੂਹੇ ਤੇ। ਚਲੋ ਹੁਣ ਜਾਂਦੇ ਘਰ ਨੂੰ। ਚਲੋ ਠੀਕ ਆ ਜੀ, ਇਹ ਅੱਜ ਦਾ ਵਲੋਗ ਆਪਣਾ। ਉਹ ਸਾਡਾ ਘਰ ਆ ਉੱਧਰ, ਲਾਈਟਾਂ ਜਗਾਈਆਂ ਉੱਪਰ, ਉੱਪਰ ਘਰ ਆ ਆਪਣਾ ਆ ਤੇ ਹਵੇਲੀ ਸਾਡੀ ਇੱਧਰ ਸੜਕ ਤੇ। ਹਾਂ ਠੀਕ ਆ ਜੀ, ਅੱਜ ਦਾ ਵਲੋਗ ਆਪਣਾ ਇੰਨਾ ਹੀ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਪਣਾ ਵਲੋਗ ਇੰਨਾ ਹੀ।